ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਦਿਆਲ ਸਿੰਘ, ਇਹ ਨਿਹਾਲ ਸਿੰਘ ਮੇਰਾ ਚੇਲਾ। ਅੱਜ ਅਸੀਂ ਨੱਥਾ ਮੀਸਣਾ ਤੇ ਉਹਦੇ ਘਰ ਵਾਲੀ
ਬੰਤ ਪਤੰਗੀ।
ਹਾਂ, ਨੱਥਾ ਮੀਸਣਾ ਤੇ ਉਹਦੇ ਘਰ ਵਾਲੀ ਬੰਤ ਪਤੰਗੀ ਦੀ ਐਲਬੰਬ ਖਿੱਚਣ ਆਏ ਆਂ। ਤੁਸੀਂ ਵੀ ਜੀ ਬਣਵਾ ਸਕਦੇ ਹੋ ਆਪਦੀਆਂ ਫੋਟੋਆਂ। ਹੁਣ ਇਹ ਕਰਨਾ ਸਭ ਤੋਂ ਮਸ਼ਹੂਰ ਪੋਜ਼ ਹੈ।
ਗੁਰਦਿਆਲ ਬਾਈ, ਕੋਈ ਹੋਰ ਪੋਜ ਹੈਗਾ?
ਆ ਪੋਜ਼ ਕਰਨਾ। ਦਿਲ ਬਣਾਉਣਾ ਹੈ।
No, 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 no.
ਟੁੱਟਦੀ ਨਾ ਲੜੀ ਤੇਰੇ ਨਾਲ ਗੱਲ ਦੀ, ਪਟੜੀ ਦੇ ਉੱਤੇ ਜਿਵੇਂ ਰੇਲ ਚੱਲਦੀ।
ਬਸ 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 ਬਸ। Chaura web series YouTube ਤੇ ਸਾਰੀ ਦੀ ਸਾਰੀ ਆ ਗਈ ਆ ਤੇ YouTube ਤੇ ਚੌਰਾ ਵੈਬ ਸੀਰੀਜ਼ ਭਰ ਕੇ ਦੇਖੋ, ਇਹਦੇ ਨਾਲੋਂ ਵੀ ਵੱਧ ਮਨੋਰੰਜਨ ਹੋਊਗਾ ਤੁਹਾਡੇ ਸਾਰਿਆਂ ਦਾ। ਧੰਨਵਾਦ।
ਚਿੱਤ ਨੀ ਟਿਕਾਣੇ ਉੱਤੇ ਆ ਖੜਿਆ, ਜਦੋਂ ਦੀ ਮਿਲੀ ਆ ਰਹਿੰਦਾ ਚਾਅ ਚੜਿਆ।